ਫੰਡਰ ਕਿੰਨੇ
ਮੋਬਾਈਲ ਗਿਰ ਗਿਆ ਤੀ ਉਹਦਾ।
ਆਪਾਂ ਲੈਤੀ ਆ ਮਿੱਠੂ ਆਪਾਂ ਝੂਠ ਬੋਲ ਕੇ ਨੀ ਦੇਣੀ ਹੈਗੀ ਬੱਕਰੀ। ਬੱਕਰੀ ਚੰਗੀ ਆ।
ਚਲੋ ਚੱਲ ਇੱਕ ਚੰਗੀ ਤਾਂ ਹੈਗੀ ਕਿਤੇ ਮੈਂ ਜਿਹੜੀ ਖਾਲੀਆਂ ਨੇ ਕਰੀ
ਪਰਾਂ ਹਟੀ ਪੁੱਤ।
ਕੌਣ ਮੇਰੇ ਕੋਲ ਨਹੀਂ ਹੈਗਾ ਮੈਂ ਤੇਰੀ ਗੱਲ ਕਰਾਨਾ ਫੋਨ ਦੇ ਵਿੱਚ ਦੀ ਕਿਹੜੀ ਰੱਖੀ ਲਾ ਕੇ।
ਉਹ ਤਾਂ ਆਪਾਂ ਕਹਿ ਕੇ ਦਿੰਦੇ ਆ ਹੁਣ ਬਾਈ ਨੂੰ ਆਪਾਂ।
ਵੀਹ ਦਾ ਕਰੋ ਤੁਸੀਂ ਵੀਹ ਵੀਹ ਦਾ ਹੈ ਬਸ
ਕਿੱਦਾਂ ਹੋ ਗਿਆ?
ਕੱਚੇ ਨਹੀਂ ਪੈਸੇ ਲੈ ਕੱਚੇ ਨੇ।
ਨਹੀਂ ਸਰਪੰਚ ਨਹੀਂ ਸਰਪੰਚ ਯਾਰ ਨਹੀਂ
ਉਹ ਯਾਰ ਐ ਨਾ ਕਰਿਆ ਕਰ ਹੁਣ।
ਨਾ ਭੈਣ ਚੋ ਕਰੀ ਗਿਆ।
ਨਹੀਂ ਰਾਜ- ਇਹਨੂੰ ਤੈਨੂੰ ਮੈਂ ਸਭ ਸੱਚ ਦੱਸਿਆ ਤੈਨੂੰ ਮੈਂ ਦੱਸਿਆ ਨੀ ਚਾਚਾ
ਬਸ ਪਾਈਆਂ
ਉਹ ਫੜਾ ਦੇ ਫੜਾ ਦੇ ਛੱਡ ਦੇ ਛੱਡ ਦੇ ਛੱਡ ਦੇ ਬੱਕਰੀ ਛੱਡ ਦੇ ਛੱਡ ਦੇ ਉਹ ਛੱਡ ਦੇ ਬੱਕਰੀ।
ਤੈਨੂੰ ਸੱਚ ਕੀ ਦੱਸਿਆ ਮੈਂ ਤੇਰੇ ਕਹਿਣ ਤੇ ਬੱਕਰੀ ਦਊਂ ਤੇਰੇ ਕਹਿਣ ਤੇ ਬੱਕਰੀ ਦਊਂ ਤੈਨੂੰ ਸੱਚ ਕੀ ਦੱਸਿਆ ਤੂੰ ਤੈਨੂੰ ਸੱਚ ਕੀ ਦੱਸਿਆ ਜਾਂਗਾ ਤੇਰੇ ਨਾਲ ਤਾਂ ਨਹੀਂ ਸੌਦਾ
ਸੁਣ ਤਾਂ ਲੈ
ਛੱਡ ਦੇ
ਤਾਂ ਨਹੀਂ ਕਰਦਾ ਤੀ ਮੈਂ
ਪਹਿਲਾਂ ਮੇਰੀ ਤਾਂ ਸੁਣ ਲੈ।
ਛੱਡ ਦੇ ਛੱਡ ਦੇ।
ਬੋਲ ਓਏ। ਨਹੀਂ ਮੈਂ ਇਹਦੇ ਨਾਲ ਗੱਲ
ਆ ਛੱਡ ਦੇ ਕੋਈ ਆ ਬੱਕਰੀ ਛੱਡ ਦੇ।
ਇਹ ਤਾਂ ਠੀਕ ਆ ਗੱਲ ਆ ਗੁਰਦਾਸਪੁਰ ਤੋਂ ਤਾਂ
ਗੁਰਦਾਸਪੁਰ
ਤੂੰ ਕੋਈ ਬੱਕਰੀ
ਆਉਂਦੇ
ਛੱਡ ਕੇ ਆਇਆ।
ਬੱਕਰੀ ਤੋੜ ਕੇ ਦੇਖ ਲਈਏ।
ਨਹੀਂ ਨਹੀਂ ਤੂੰ
ਛੱਡ ਦੇ।
ਚੱਲ ਤੋਰ ਕੇ ਦੇਖ ਲੈਣ ਦੇ।
ਤੋੜ ਤਾਂ ਲੈ ਲੈ ਤੋੜ ਤਾਂ ਭਜਾ ਲਾ ਬੱਕਰੀ ਲੈ ਫਿਰ ਭਜਾ ਲਾ ਬੱਕਰੀ ਨੂੰ ਤਾਂ ਲੈ।
ਹੈਲੋ।
ਬੱਕਰੀ ਭਜਾ ਲਾ।
ਹਾਂ ਉਹ ਸਰਪੰਚ ਕਿਵੇਂ ਆ?
ਕਿਉਂ ਕਿਵੇਂ ਆ? ਬੱਕਰੀ ਕਿਵੇਂ ਆ?
ਬੱਕਰੀ ਤਾਂ ਠੀਕ ਹੈ ਯਾਰ ਊਂ ਮੈਂ ਤਾਂ ਇਹ ਹੁੰਦੀ ਨੀ। ਉਹ ਕਿੰਨੇ ਕਾਤੇ ਕਿੰਨੇ
ਇਹ ਲੱਖ ਨਹੀਂ ਮੱਥੇ ਗਿਣ ਕੇ ਦੇਖ ਗਿਣ ਕੇ
ਹੈ
ਕਿੰਨੇ ਕਾਤੇ
ਲਾ।
ਚਾ ਸਦੀਕ
Sadiq chacha.
ਹਾਂ ਕਿੰਨੇ ਕਾ ਤੂੰ ਕਿੰਨੇ ਨੇ ਹੁਣ ਇਹ
ਇਹ 20000 ਦੀ ਕਹਿੰਦੇ ਨੇ ਬੱਕਰੀ।
ਗਿਣ ਤਾਂ ਲੈ ਖਾਬਰਾ ਸਾਲਿਆ ਵਾਧੇ ਹੁਣ ਗਿਣ ਤਾਂ ਲੈ।
ਅੱਛਾ ਖੜ ਜਾ ਕੋਈ ਗੱਲ ਨਹੀਂ ਹਜੇ ਰੱਖ।
ਹਾਂ।
ਹੁਣ ਤੂੰ ਦੇਣੀ ਕਿੰਨੇ ਦੀ ਇਹ?
ਮੈਂ ਤਾਂ 30 ਦੀ ਕਿਹਾ ਇਹਨੂੰ।
ਤੀਹ ਦੀ ਬੱਕਰੀ ਹੈ ਨਹੀਂ ਯਾਰ ਇਹ।
ਬਸ ਜਿੰਨੇ ਦੀ ਹੈਗੇ ਦੇ ਦੇ ਫਿਰ। ਇਹਨੂੰ ਮੈਂ ਦੱਸਿਆ ਬੱਕਰੀ ਸਭ ਕੁਝ
ਉਹ ਬਈ ਲੈਂਦਾ ਕੌਣ ਆ ਬੱਕਰੀ ਯਾਰ?
ਗਿਣ ਤਾਂ ਲੈ ਪੈਸੇ ਕਿੰਨੇ?
ਬੱਕਰੀ ਦਾ ਬਾਈ ਲੈਂਦੇ ਨੇ ਆਹ ਲੈਂਦੇ ਨੇ ਯਾਰ।
ਹਾਂ ਹਾਂ ਬਾਈ ਲੈਂਦਾ ਲੈ
ਤੇਰੇ ਬੱਕਰੀ ਫੱਟਾ ਹੈ?
ਗੁਰਦਾਸਪੁਰ ਦੇ ਨੇ ਬੰਦੇ ਵਿਚਾਰੇ।
ਇਹ ਨਾ ਗੱਬਰ ਨਾਲ ਕੋਈ ਛੱਡੀ ਨਹੀਂ ਹੈਗੀ।
ਦੰਦ ਦੇਖੀ ਇਹਦੇ ਦੰਦ ਅਸੀਂ ਨੀ ਦੰਦ ਦੇਖੀ ਮਿੱਠੂ।
ਦੰਦ ਦੇਖ ਲੈ ਪਹਿਲਾਂ ਹੁਣ ਤਾਂ ਦੰਦ ਹੀ ਦੇਖੇ ਨੇ।
ਓਕੇ ਨੇ। ਦੱਸ Sadiq chacha.
ਦੱਸ ਬਈ ਤੂੰ ਬੱਕਰੀ ਤੋਂ ਲੈਣੀ ਹੈ?
ਹਾਂਜੀ।
ਤੇਰੇ ਬੱਕਰੀ ਮਨ ਲੱਗੀ ਹੈ?
ਹਾਂਜੀ।
ਇੱਕ ਹਜ਼ਾਰ ਰੁਪਏ ਹੋਰ ਪਾ ਦੇ ਬਸ ਤੂੰ ਬਸ ਹੋਰ ਨਹੀਂ ਬਸ ਪਾਉਣਾ ਓਏ ਚੱਲ।
ਉਹ ਵੀ ਦੇ ਦੋ।
ਉਹਦੇ ਹੱਥ 'ਚ ਪਿਆ ਯਾਰ।
ਹਾਂ ਪਾ ਦੇ ਹਜ਼ਾਰ ਰੁਪਏ ਹੋਰ।
ਹੋਰ ਇਹਦੀ ਕਦਰ ਕਰਦਾ ਰਿਹਾ।
ਗੱਲ ਠੀਕ ਆ ਯਾਰ।
ਹੋਰ।
ਕਦਰ ਨਹੀਂ ਆ ਜਿਹੇ ਜਿਹਾ ਪਸ਼ੂ ਫਿਰ ਉਹ ਜਿਹਾ।
20 ਹਾਂਜੀ ਆ ਦੇ ਦੇ।
ਹਜ਼ਾਰ ਰੁਪਏ ਹੋ ਗਈ।
ਚੱਕ 21000
ਕੀ ਚੱਲ ਖਾਈ ਤੇਰੀ ਹੈ।
ਲਿਖਾਈ ਕਰਾ ਦੇ ਭਾਈ ਹੁਣ ਲਿਖਾਈ
ਹਾਂ ਜੀ।
ਲਿਖਾਈ ਤੇਰੀ ਆ।
ਹਾਂ ਹਾਂ ਕਰਾ ਦਨੇ ਕੋਈ ਨਹੀਂ।
ਜਾ।
ਲਾਓ ਤੇ ਤੁਹਾਡੇ ਨਾਲ ਤੇ ਪਰਚੀ ਮਿਲਣੀ ਹੈ। ਜਾਓ ਉਹਦੇ ਨਾਲੇ।
ਜਾ ਵੀਰੇ ਵਗ ਜਾ ਜਾ ਇੱਕ ਜਣਾ ਵਗ ਜਾਓ ਕੋਈ ਮਰਜ਼ੀ ਭੇਜ।
ਇਹਦੇ ਨਾਲ ਵਗ ਜੂ। ਆਪੇ ਦਊਗਾ ਪੈਸੇ ਇਹ ਧਰਤੀ ਬੁਰਜੀ ਦੇ।
ਵਧੀਆ ਹੈ।
ਠੀਕ ਹੈ।
ਵਧੀਆ ਘਟਿਆ ਹੁੰਦਾ ਜੇ ਮਾੜੀ ਹੈ ਜੇ ਚੰਗੀ ਯਾਰ। ਜੇ ਲੈਣੀ ਮੈਂ
ਇਹ ਸਰਪੰਚ ਸਾਹਿਬ ਕਿੱਥੋਂ ਆਏ ਸੀ ਬਾਈ?
ਇਹ ਬਾਈ ਗੁਰਦਾਸਪੁਰੋਂ ਆਏ ਨੇ।
ਲਊਗਾ ਲੈਂਦਾ।
ਗੁਰਦਾਸਪੁਰੋਂ ਹੈ।
ਹਾਂ।
ਠੀਕ ਆ ਉਹ ਆਪਣੇ ਅੱਛਾ।
ਇਹ ਰਾਤ ਦੇ ਆਏ ਹੋਏ ਨੇ ਜੀ ਮੇਰੇ ਕੋਲੇ।
ਇਹ ਮ- ਮਣੀ 21000 ਦੀ 25000 ਦੀ ਬੱਕਰੀ ਦੇਵਾਂ ਯਾਰ
ਇਹਨਾਂ ਨੇ ਹੋਰ ਵੀ ਮੰਨ ਲਓ 20 25 ਪਸ਼ੂ ਲੈਣੇ ਨੇ। ਬੱਚੇ
ਠੀਕ ਹੈ।
ਕੋਈ ਮਰਜ਼ੀ ਲਓ।
ਲੈਣੇ ਨੇ ਜੀ ਇਹਨਾਂ ਨੇ।
ਠੀਕ ਹੈ।
ਹਾਂ। ਇਹ ਬੱਕ- ਹਾਂ ਰਾਤ ਪਹੁੰਚੇ।
ਇਹ ਰਾਤ ਪਹੁੰਚ ਗਏ ਛੱਡ ਲਵੇ ਹੈ।
ਰਹਿਣ ਦੀ ਕੋਈ ਦਿੱਕਤ ਨਹੀਂ ਜੀ ਆਪਣੇ।
ਹੁਣ ਇਹਨਾਂ ਨੇ ਠੀਕ ਆ ਆਹ ਬੱਕਰੀ ਲੈਤੀ ਆ ਹੁਣ ਹੈ।
ਹਾਂ ਇਹ ਬੱਕਰੀ ਲੈਤੀ ਹੈ ਜੀ।
ਠੀਕ ਹੈ। ਤੇ ਊਂ ਵਪਾਰੀ ਕਿੱਥੋਂ ਕਿੱਥੋਂ ਆਉਂਦੇ ਆ ਬਾਈ ਮੰਡੀ ਤੇ ਆਪਣੀ ਤੇ?
ਵਪਾਰੀ ਤਾਂ ਨਜ਼ੀਰ ਬਾਈ ਆ ਰਿਹਾ ਜੀ ਅੱਜ ਊਨੇ ਵਾਲਾ।
ਹੂੰ ਹੂੰ।
ਹੂੰ।
ਸਾਰੀ ਐ ਲਾ ਲਓ ਵੀ ਹਰ ਸਟੇਟ ਤੋਂ ਵਪਾਰੀ ਆਉਂਦਾ।
ਤੇ ਜਿਹੜੀ ਮੰਡੀ ਤੁਸੀਂ ਹਰ ਐਤਵਾਰ ਕੀਤੀ ਹੈ, ਇਹਦਾ ਕੀ ਕਾਰਨ ਹੋ ਗਿਆ ਜੀ?
ਤੇ ਉਹਦਾ ਤੁਹਾਨੂੰ
ਇਹਦਾ ਐ ਆ ਜੀ ਜਿਹੜੇ ਮੰਨ ਲਓ ਵਪਾਰੀ ਯਾਰ ਪਾਲੀ ਵੀਰ ਉਲਝਦੇ ਤੇ
ਉਹਦਾ ਗੱਲ ਨਿਬੜ ਗਈ ਯਾਰ ਜੇ ਆਪਾਂ ਜੇ ਸਾਨੂੰ
ਹੂੰ।
ਜਿਵੇਂ ਹੁਣ ਦੂਜੇ ਯਾਰ ਚੌਥੇ ਐਤਵਾਰ ਤੇ ਹਰੇਕ ਬੰਦਾ ਉਲ- ਉਲਝਦਾ
ਜੇ ਹਾਲੇ ਕਹੀ ਫੰਡਰ ਗੱਭਰੂ ਨਾਲ ਗੱਲ ਨਿਬੜ ਗਈ ਗਾਹਾਂ ਦੇ
ਠੀਕ
ਤੀ ਕਈ
ਕਰਮਾਂਗੇ
ਹੈ।
ਵਾਰੀ ਮਾਲ ਲੈ ਕੇ ਵੀ ਆ ਜਾਂਦੇ ਤੇ।
ਹਾਂ।
ਹੁਣ ਹਰ ਐਤਵਾਰ ਇਸੇ ਕਰਕੇ ਕਰੇ ਨੇ ਜੀ ਵੀ ਕੋਈ ਦਿੱਕਤ ਨਾ ਆਵੇ ਕਿਸੇ ਪਾਲੀ ਵੀਰ ਨੂੰ।
ਠੀਕ
ਤੂੰ ਬੱਕਰੀ
ਕਿਉਂ ਟੈਂਪੂਆਂ ਦੇ
ਹੈ।
ਵਜਨ ਬਹੁਤ ਬੱਕਰੀ ਆ
ਖਰਚੇ ਕਰਕੇ ਆਉਂਦੇ ਤੇ ਫਿਰ ਅਸੀਂ ਆਪ ਖੁਦ ਮਾਲ ਖਰੀਦਦੇ ਤੇ ਜੀ ਜਿਹੜਾ ਬੰਦਾ ਉਰੇ ਖਰਚਾ ਕਰਕੇ ਆ ਗਿਆ ਟੈਂਪੂ ਤੇ ਫਿਰ ਉਹ ਨਿਰਾਸ਼ ਹੋ ਕੇ ਜਾਂਦਾ ਤੀ ਆਪ ਮੈਨੂੰ ਮਾਲ ਖਰੀਦਣਾ ਪੈਂਦਾ ਤੀ ਜੀ।
ਹਾਂ। ਹੂੰ। ਠੀਕ ਆ ਹੁਣ ਵੀ ਹਰ ਐਤਵਾਰ ਕਰਤੀ।
ਹਰ ਐਤਵਾਰ ਆ ਜੀ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਰਹਿਣ ਦੀ ਮਾਲ ਰੱਖਣ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ ਹੈਗੀ।
ਹੂੰ।
ਜੇ ਕੋਈ ਬਾਹਰੋਂ ਵਪਾਰੀ ਵੀਰ ਆਉਂਦਾ ਉਹਨੂੰ ਵੀ ਕੋਈ ਦਿੱਕਤ ਨਹੀਂ ਰਹਿਣ ਦੀ।
ਠੀਕ ਹੈ।
ਕੋਈ ਪੱਕਾ ਪਤਾ ਨਹੀਂ
ਜੇ ਮਾਲ ਰੱਖਣਾ ਕਿਤੋਂ ਏਰੀਏ ਚੋਂ ਮਾਲ ਵੀ ਪ੍ਰੋਵਾਈਡ ਮੰਨ ਲਓ ਕੀਤਾ ਉਹਨਾਂ ਨੇ ਕਿਸੇ ਬੰਦੇ ਤੋਂ ਪਾਲੀ ਤੋਂ ਲੈਤਾ ਤਾਂ ਵੀ ਸ਼ੈੱਡ ਬਣੇ ਹੋਏ ਨੇ ਰਹਿਣ ਦੀ ਕੋਈ ਦਿੱਕਤ ਨਹੀਂ।
ਹੂੰ। ਠੀਕ ਆ ਬਾਕੀ ਲੰਗਰ ਚਾਹ ਪਾਣੀ ਦਾ ਸਾਰਾ ਹਨਾ।
ਲੰਗਰ ਦਾ ਚਾਹ ਪਾਣੀ ਦਾ ਪੂਰਾ ਪ੍ਰਬੰਧ ਆ ਜੀ। ਦੋ ਦਿਨ ਰਹੇ ਕੋਈ ਵਪਾਰੀ ਵੀਰ ਚਾਰ ਦਿਨ ਰਹੇ ਕੋਈ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਹੀਂ।
ਇੱਕ ਵਾਰੀ ਲੋਕੇਸ਼ਨ ਵੀ ਦੱਸ ਦਿਓ ਜੀ।
ਘਰ ਵਰਗਾ ਹੀ ਲੋਕੇਸ਼ਨ ਆ ਨਾਭੇ ਤੋਂ ਮੇਰਾ ਪਿੰਡ ਆ ਜੀ ਸਹੌਲੀ ਨਾਭੇ ਆ ਭਾਦਸੋਂ ਰੋਡ ਆ ਜੀ। ਨਾਭੇ ਤੋਂ 10 ਕਿਲੋਮੀਟਰ ਪਿੰਡ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ ਧੰਨਵਾਦ ਜੀ।
ਹਾਂ, ਲਓ ਵੀ ਆਹ ਬੱਕਰੀ ਲੈਤੀ ਆ ਬਾਈ ਬਾਈਆਂ ਨੇ ਤੇ ਰਾਤ ਇੱਥੇ ਹੀ ਸੀਗੇ ਜਿਵੇਂ ਬਾਈ ਨੇ ਦੱਸਿਆ ਤਾਂ ਰਹਿਣ ਰੂਹਣ ਦੀ ਕੋਈ ਦਿੱਕਤ ਨਹੀਂ ਜੇ ਕੋਈ ਦੂਰ ਨੇੜੋਂ ਆਉਣਾ ਚਾਹੁੰਦਾ ਤਾਂ ਆ ਜਾਇਆ ਕਰੋ।
ਉਹ ਵੀ ਲੈਣੀ ਆ
Saholi mandi ਹਰ ਐਤਵਾਰ ਲੱਗਣ ਲੱਗ ਗਈ।
ਐ ਫਿਰ ਤੇ ਦਿਨ ਹੋਇਆ ਗਾਹ ਕਿਹੜੇ ਕਿਹੜੇ ਨੇ
ਲੋਕੇਸ਼ਨ ਤੁਹਾਨੂੰ ਦੱਸਤੀ ਬਾਕੀ ਨੰਬਰ ਬਾਈ ਸਕਰੀਨ ਤੇ ਉਹ ਸੰਪਰਕ ਕਰ ਲਿਓ।
ਇਹਦੇ ਨਾਲ ਇਹ ਬੰਦੇ ਨੂੰ ਫੜ ਲਓ ਇਹ ਬੰਦਾ ਐ ਲਾ ਲਓ ਵੀ ਤੁਹਾਨੂੰ ਸਹੀ ਰੇਟ ਤੇ ਮਾਲ ਦਵਾਊ।
ਇਹਨੂੰ ਕਿਸੇ ਟਿਕਾਣੇ ਤੇ ਬੰਨੋ।
ਮੈਂ ਆ ਇਹ ਆ ਇੱਕੋ ਹੀ ਗੱਲ ਆ।
ਆ ਦੇ ਗੱਡੀ।